Punjabi ਗਾਇਕੀ ਅਤੇ ਕਲਾਕਾਰੀ ਦੇ ਖੇਤਰ ਵਿੱਚ ਇਨ੍ਹੀਂ ਦਿਨੀਂ Illuminati ਦੀ ਕਾਫੀ ਚਰਚਾ ਹੋ ਰਹੀ ਹੈ। ਇਸ ਸ਼ਬਦ ਦੀ ਕਾਫੀ ਚਰਚਾ ਹੋ ਰਹੀ ਹੈ। ਇਸ ਨੂੰ ਲੈ ਕੇ ਇੱਕ ਭਖਵੀਂ ਬਹਿਸ ਵੀ ਚੱਲਦੀ ਹੋਈ ਵਿਖਾਈ ਦੇ ਰਹੀ ਹੈ। ਖਾਸ ਕਰ ਪਿਛਲੇ ਦਿਨੀਂ ਜਦੋਂ ਪ੍ਰਵਾਸੀ ਪੰਜਾਬੀ ਗਾਇਕ ਅਤੇ ਰੈਪਰ ਨਸੀਬ ਨੇ ਉੱਘੇ ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਸੰਬੰਧੀ ਜੋ ਵੀਡੀਓ ਜਾਰੀ ਕੀਤਾ, ਉਸ ਵਿੱਚ ਜੋ ਗੱਲਾਂ ਉਠਾਈਆਂ, ਜੋ ਮੁੱਦੇ ਉਠਾਏ ਅਤੇ ਕਥਿਤ ਤੌਰ ਤੇ Illuminati ਦੇ ਨਾਲ ਸੰਬੰਧਿਤ ਹੋਣ ਦੀ ਜੋ ਗੱਲ ਆਖੀ ਦਿਲਜੀਤ ਦੋਸਾਂਝ ਬਾਰੇ, ਉਸ ਤੋਂ ਬਾਅਦ ਇੱਕ ਵਾਰ ਫਿਰ ਕਾਫੀ ਪੰਜਾਬੀ ਇਸ ਬੰਨੇ ਲੱਭਦੇ ਹੋਏ ਵਿਖਾਈ ਦੇ ਰਹੇ ਨੇ, ਖੋਜ ਕਰਦੇ ਹੋਏ ਵਿਖਾਈ ਦੇ ਰਹੇ ਨੇ ਕਿ Illuminati ਕੀ ਚੀਜ਼ ਹੈ ਅਤੇ ਕਲਾਕਾਰਾਂ ਦੇ ਨਾਲ, ਅਦਾਕਾਰਾਂ ਦੇ ਨਾਲ ਇਸ ਦਾ ਕੀ ਮੇਲ ਬੈਠਦਾ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਇਸੇ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ Illuminati ਕੀ ਚੀਜ਼ ਹੈ ਅਤੇ ਇਸ ਦਾ ਗਾਇਕੀ ਅਤੇ ਕਲਾਕਾਰੀ ਦੇ ਖੇਤਰ ਦੇ ਨਾਲ ਕੀ ਜੋੜ ਬਣਦਾ ਹੈ। ਸਭ ਤੋਂ ਪਹਿਲਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ Illuminati ਜਾਂ ਫਿਰ Illuminati ਦਾ ਅਸਲ ਭਾਵ ਕੀ ਹੈ, ਇਸ ਸ਼ਬਦ ਦਾ ਅਰਥ ਕੀ ਬਣਦਾ ਹੈ। ਅੰਗਰੇਜ਼ੀ ਵਿੱਚ ਇਸ ਸ਼ਬਦ ਦਾ ਮਤਲਬ ਇਹ ਬਣਦਾ ਹੈ ਕਿਸੇ ਵੀ ਚੀਜ਼ ਦੇ ਉੱਪਰ ਰੌਸ਼ਨੀ ਪਾਉਣਾ ਜਾਂ ਫਿਰ ਕਿਸੇ ਚੀਜ਼ ਨੂੰ ਰੌਸ਼ਨੀ ਰਾਹੀਂ ਰੁਸ਼ਨਾ ਦੇਣਾ, ਉਸ ਨੂੰ Illuminati ਜਾਂ Illuminati ਕਿਹਾ ਜਾਂਦਾ ਹੈ। ਇਹ ਤਾਂ ਹੋ ਗਿਆ ਇਸ ਦਾ ਅੱਖਰੀ ਭਾਵ, ਪਰ ਜੋ ਦੁਨੀਆ ਵਿੱਚ ਇਸ ਦੀ ਚਰਚਾ ਹੁੰਦੀ ਹੈ ਉਸ ਨੂੰ ਵੀ ਸਮਝਣਾ ਬਣਦਾ ਹੈ ਕਿ ਦੁਨੀਆ ਵਿੱਚ Illuminati ਨਾਂ ਦੀ ਕੋਈ ਸੰਸਥਾ ਜਾਂ ਕੋਈ ਲੋਕਾਂ ਦਾ ਸਮੂਹ ਜਾਂ ਕੋਈ ਇਹੋ ਜਿਹੀ ਕੋਈ ਜਥੇਬੰਦੀ ਕੰਮ ਕਰ ਰਹੀ ਹੈ ਜਾਂ ਨਹੀਂ। ਇਸ ਨੂੰ ਲੈ ਕੇ ਹਮੇਸ਼ਾ ਦੁਨੀਆ ਵਿੱਚ ਦੋ ਕਿਸਮ ਦੀ ਰਾਏ ਰਹੀ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਅਸਲ ਵਿੱਚ ਇੱਕ ਸਮੂਹ ਹੈ, ਇੱਕ ਜਥੇਬੰਦੀ ਮੌਜੂਦ ਹੈ ਜੋ ਇਸ ਨਾਂ ਹੇਠ ਕੰਮ ਕਰਦੀ ਹੈ, ਜਦਕਿ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਮਹਿਜ਼ ਇੱਕ ਕਾਲਪਨਿਕ ਜਥੇਬੰਦੀ ਹੈ, ਕਾਲਪਨਿਕ ਸਮੂਹ ਹੈ ਤੇ ਅਸਲ ਵਿੱਚ ਇਸ ਦੀ ਕੋਈ ਵਜੂਦ ਜਾਂ ਅਹਿਮੀਅਤ ਨਹੀਂ ਹੈ। ਇਤਿਹਾਸ ਦੇ ਪੰਨਿਆਂ ਨੂੰ ਜੇਕਰ ਫਰੋਲੀਏ ਤਾਂ ਇਹ ਜਾਣਕਾਰੀ ਮਿਲਦੀ ਹੈ ਕਿ ਅਠਾਰ੍ਹਵੀਂ ਸਦੀ ਵਿੱਚ ਮਈ ਮਹੀਨੇ ਦੌਰਾਨ ਹੀ ਮੌਜੂਦਾ ਸਮੇਂ ਜਰਮਨੀ ਦੇਸ਼ ਦੇ ਇੱਕ ਹਿੱਸੇ ਬਵੇਰੀਆ ਵਿੱਚ ਇੱਕ ਸੰਸਥਾ ਬਣੀ ਸੀ ਜਿਸ ਦਾ ਨਾਂ ਸੀ ਬਵੇਰੀਅਨ Illuminati, ਜਿਸ ਦੀ ਸਥਾਪਨਾ ਗੁਪਤ ਤੌਰ 'ਤੇ ਹੋਈ ਸੀ ਅਤੇ ਇਸ ਵਿੱਚ ਕਈ ਅਜਿਹੇ ਕਲਾਕਾਰ ਅਤੇ ਕਲਾ ਦੇ ਖੇਤਰ ਨਾਲ ਜੁੜਦੇ ਕਈ ਹੋਰ ਲੋਕ ਮੌਜੂਦ ਸਨ। ਇਹ ਵੀ ਮੰਨਿਆ ਜਾਂਦਾ ਹੈ ਕਿ ਐਡਮ ਵੈਸ਼ਪੌਟ ਇਸ ਸੰਸਥਾ ਦੇ ਸੰਸਥਾਪਕ ਸਨ।
ਇਸ ਦੀ ਸਥਾਪਨਾ ਕਿਉਂ ਹੋਈ ਸੀ, ਇਸ ਬਾਰੇ ਇਹ ਜਾਣਕਾਰੀ ਮਿਲਦੀ ਹੈ ਕਿ ਉਸ ਵੇਲੇ ਦੀ ਸਰਕਾਰ ਵੱਲੋਂ ਕੀਤੇ ਜਾਂਦੇ ਕੁਝ ਕੰਮਾਂ ਦਾ ਵਿਰੋਧ ਕਰਨਾ, ਆਮ ਲੋਕਾਂ ਦੀ ਜ਼ਿੰਦਗੀ ਉੱਪਰ ਧਰਮ ਦਾ ਹਾਵੀ ਹੋਣਾ ਅਤੇ ਵਹਿਮਾਂ ਭਰਮਾਂ ਦੇ ਖਿਲਾਫ ਇਸ ਸੰਸਥਾ ਨੂੰ ਸ਼ੁਰੂ ਕੀਤਾ ਗਿਆ ਸੀ। ਉਹਨਾਂ ਵੇਲਿਆਂ ਦੌਰਾਨ ਵੀ ਇਸ ਗੱਲ ਉੱਤੇ ਲਗਾਤਾਰ ਚਰਚਾ ਚੱਲਦੀ ਹੁੰਦੀ ਸੀ ਕਿ ਉਸ ਜ਼ਮਾਨੇ ਦੇ ਕਈ ਪ੍ਰਸਿੱਧ ਕਲਾਕਾਰ, ਜਿਵੇਂ ਕਿ ਯੋਹਾਨ ਵੋਲਫਗੈਂਗ ਵੌਨ ਗੋਥੇ ਅਤੇ ਯੋਹਾਨ ਗੋਟਫਰਾਈਡ ਹਰਡਰ ਅਤੇ ਕਈ ਹੋਰ ਇਸੇ ਤਰ੍ਹਾਂ ਦੇ ਨਾਮੀ ਕਲਾਕਾਰ ਇਸ ਸੰਸਥਾ ਦੇ ਨਾਲ ਸਮੇਂ-ਸਮੇਂ ਉੱਤੇ ਜੁੜਦੇ ਰਹੇ। ਇਹ ਵੀ ਚਰਚਾ ਹੌਲੀ-ਹੌਲੀ ਚੱਲਦੀ ਰਹੀ ਕਿ ਇੱਕ ਨਵੀਂ ਕਿਸਮ ਦੀ ਦੁਨੀਆ ਵਸਾਉਣ ਜਾਂ ਇੱਕ ਨਵੇਂ ਤਰ੍ਹਾਂ ਦਾ ਪ੍ਰਬੰਧ ਚਲਾਉਣ ਲਈ ਵੀ ਇਹ ਸੰਸਥਾ ਅੰਦਰ ਖਾਤੇ ਕੰਮ ਕਰ ਰਹੀ ਹੈ, ਜੋ ਹਾਲੇ ਦੁਨੀਆ ਦੇ ਸਾਹਮਣੇ ਨਹੀਂ ਆਈ, ਪਰ ਇਹ ਲਗਾਤਾਰ ਆਪਣੇ ਕੰਮ ਵਿੱਚ ਲੱਗੀ ਹੋਈ ਹੈ। ਇਸੇ ਤਰ੍ਹਾਂ ਦੁਨੀਆ ਪੱਧਰ ਉੱਤੇ ਕਈ ਹੋਰ ਇਸੇ ਤਰ੍ਹਾਂ ਦੇ ਸਿਧਾਂਤ ਅਤੇ ਸਾਜ਼ਿਸ਼ਨ ਵਰਤਾਰਿਆਂ ਦੀ ਚਰਚਾ ਵੀ Illuminati ਦੇ ਨਾਲ ਜੁੜਦੀ ਰਹੀ ਹੈ। ਪਿਛਲੇ ਕੁਝ ਸਾਲਾਂ ਤੋਂ ਇਸ ਗੱਲ ਦਾ ਵੀ ਕਾਫੀ ਜ਼ੋਰ ਚੱਲਣਾ ਸ਼ੁਰੂ ਹੋ ਗਿਆ ਕਿ ਦੁਨੀਆ ਭਰ ਦੇ ਕਈ ਨਾਮੀ ਕਲਾਕਾਰ ਅਤੇ ਗਾਇਕ ਵੀ Illuminati ਦੇ ਨਾਲ ਜੁੜੇ ਹੋਏ ਨੇ ਅਤੇ ਅਕਸਰ ਜਦੋਂ ਕਿਸੇ ਗਾਇਕ ਜਾਂ ਕਲਾਕਾਰ ਵੱਲੋਂ ਕੁਝ ਅਜਿਹੇ ਸੰਕੇਤ ਜਾਂ ਹਾਵ ਭਾਵ ਜਾਂ ਸਰੀਰਕ ਸੰਕੇਤ ਦਿੱਤੇ ਜਾਂਦੇ ਨੇ ਜੋ Illuminati ਦੇ ਸੰਕੇਤਾਂ ਦੇ ਨਾਲ ਜੁੜਦੇ ਹੁੰਦੇ ਨੇ ਜਾਂ Illuminati ਦੇ ਵੱਖ-ਵੱਖ ਆਕਾਰ ਵਰਗੇ ਲੱਗਦੇ ਨੇ, ਤਾਂ ਇਹਨਾਂ ਚਰਚਾਵਾਂ ਦਾ ਜ਼ੋਰ ਫੜਨਾ ਫਿਰ ਸੁਭਾਵਿਕ ਹੋ ਜਾਂਦਾ। ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ ਵਾਂਗ ਜੇ ਗੱਲ ਸਮਝਣੀ ਹੋਵੇ ਤਾਂ Illuminati ਸੰਬੰਧੀ ਹਾਲੇ ਦੁਨੀਆ ਸਪਸ਼ਟ ਨਹੀਂ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਮੌਜੂਦ ਹੈ, ਕੰਮ ਕਰ ਰਹੀ ਹੈ, ਜਦਕਿ ਕੁਝ ਲੋਕ ਇਸ ਨੂੰ ਕਾਲਪਨਿਕ ਦੱਸਦੇ ਨੇ। ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਮੇਂ ਦੇ ਨਾਲ-ਨਾਲ Illuminati ਦੀ ਚਰਚਾ ਵੱਧਦੀ ਜਾ ਰਹੀ ਹੈ, ਤੇਜ਼ ਹੁੰਦੀ ਜਾ ਰਹੀ ਹੈ ਅਤੇ ਜਿਵੇਂ ਕਿ ਕਹਿੰਦੇ ਨੇ ਕਿ ਧੂੰਆਂ ਉੱਥੇ ਹੀ ਉੱਡਦਾ ਹੈ ਜਿੱਥੇ ਅੱਗ ਹੋਵੇ, ਕੁਝ ਨਾ ਕੁਝ ਇਹਦੇ ਪਿੱਛੇ ਗੱਲ ਹੋ ਵੀ ਸਕਦੀ ਹੈ ਅਤੇ ਇਸ ਨੂੰ ਸਮਝਣ ਦੇ ਲਈ ਹਾਲੇ ਥੋੜ੍ਹਾ ਹੋਰ ਇੰਤਜ਼ਾਰ ਕਰਨਾ ਪੈ ਸਕਦਾ ਹੈ।